ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਫੇਰ ਆਪਾਂ ਲਹਿਰੇ ਟਰੈਕਟਰ ਢੀਂਡਸਾ ਦੇ ਉੱਤੇ ਪਹੁੰਚੇ ਆ। ਇਹ ਲਹਿਰੇ ਦੇ ਵਿੱਚ ਪੈਂਦਾ, ਡਿਸਟ੍ਰਿਕਟ ਪੈ ਜਾਂਦੀ ਹੈ ਸੰਗਰੂਰ। ਅੱਜ ਤੁਹਾਡੇ ਲਈ ਜੋੜੀ ਟਰੈਕਟਰਾਂ ਦੀ ਲੈ ਕੇ ਆਏ ਆ ਫਿਰ ਤੋਂ। ਥੋੜੇ ਮੁੱਲ ਵਾਲੇ ਟਰੈਕਟਰ ਨੇ, ਜੇ ਕਿਸੇ ਭਰਾ ਨੇ ਥੋੜੇ ਮੁੱਲ ਵਾਲੇ ਟਰੈਕਟਰ ਲੈਣੇ ਨੇ, ਜਿਵੇਂ ਕਿਸੇ ਨੇ ਤੂੜੀ ਵਾਲੀ ਦੇ ਪਿੱਛੇ ਢੋਆ ਢਵਾਈ ਕਰਨ ਨੂੰ ਲੈਣਾ ਜਾਂ ਕੋਈ ਵੀ ਛੋਟੇ ਕੰਮਾਂ ਵਾਸਤੇ ਜੇ ਕਿਸੇ ਨੇ ਟਰੈਕਟਰ ਲੈਣੇ ਨੇ, ਬਹੁਤ ਥੋੜੇ ਰੇਂਜ ਦੇ ਟਰੈਕਟਰ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਫਾਰਮ ਟਰੈਕ 45 ਟਰੈਕਟਰ ਦੀ। ਸਾਰਾ ਘੁੰਮ ਕੇ ਟਰੈਕਟਰ ਦਿਖਾ ਦੇ ਭਰਾਵਾ। ਇਹ ਟਰੈਕਟਰ 2006 ਮਾਡਲ ਟਰੈਕਟਰ ਹੈ। ਇੰਜਣ ਗੇਅਰ ਦਾ ਜਮਾ ਸੁੱਕਾ, ਤੁਸੀਂ ਚੈੱਕ ਕਰ ਸਕਦੇ ਹੋ ਇੰਜਣ ਗੇਅਰ ਟਰੈਕਟਰ ਦਾ। ਬੈਟਰੀ ਬਕਸਾ ਬਾਹਰ ਕੱਢ ਰੱਖਿਆ, ਫਿਟਿੰਗ ਫੂਟਿੰਗ ਓਕੇ ਟਰੈਕਟਰ ਦੀ, ਕੋਈ ਤੁਹਾਨੂੰ 1 ਰੁਪਿਆ ਲਾਉਣ ਦੀ ਟਰੈਕਟਰ ਦੇ ਉੱਤੇ ਲੋੜ ਨਹੀਂ। ਮੂਹਰਲੇ ਟਾਇਰਾਂ ਦੀ ਜੇਕਰ ਆਪਾਂ ਗੱਲ ਕਰੀਏ ਟਰੈਕਟਰ ਦੀ, ਤਾਂ ਤਕਰੀਬਨ ਟਰੈਕਟਰ ਦੇ 20 ਪੈਸੇ ਟਾਇਰ ਮੂਹਰਲੇ ਹੈਗੇ ਨੇ ਤੇ 40 ਪੈਸੇ ਮੂਹਰਲੇ ਟਾਇਰ ਨੇ, ਮਗਰਲੇ ਟਾਇਰ ਨੇ ਟਰੈਕਟਰ ਦੇ। ਤੇ ਸਾਰਾ ਟਰੈਕਟਰ ਸਾਫ਼ ਪਿਆ, ਕਿਤੇ ਜਰਾਈ ਗਲਾਈ ਨਹੀਂ, ਮਗਰਾਟ ਵਗੈਰਾ ਸਾਫ਼ ਪਏ ਨੇ। ਗੇਅਰ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਰੰਗ ਪੇਂਟ ਦਾ ਟਰੈਕਟਰ ਇਹ ਓਰੀਜਨਲ ਹੈ। ਜੇਕਰ ਕਲੱਚ ਦੀ ਗੱਲ ਕਰੀਏ ਟਰੈਕਟਰ ਦੇ ਦੀ, ਤਾਂ ਸਿੰਗਲ ਕਲੱਚ ਦੇ ਵਿੱਚ ਟਰੈਕਟਰ ਹੈ, ਹਰਿਆਣਾ ਨੰਬਰ ਹੈ ਇਹ ਟਰੈਕਟਰ ਹੈ, ਇੱਧਰ ਦਿਖਾ ਦੇ। ਤੇ ਬੰਪਰ ਬੂੰਪਰ ਲੱਗਿਆ ਹੋਇਆ ਹੈ ਪੂਰਾ ਘੈਂਟ, HR number ਦਾ, 2006 ਮਾਡਲ ਤੇ ਸੈਕੰਡ ਪਾਰਟੀ ਦਾ ਟਰੈਕਟਰ ਹੈ ਇਹ। ਪਿਛਲੇ ਟਾਇਰ ਤਕਰੀਬਨ ਪੱਕੇ ਨੇ, 40 ਪੈਸੇ ਟਾਇਰ ਪਏ ਨੇ ਟਰੈਕਟਰ ਦੇ, ਜਰਾਈ ਗਲਾਈ ਕਿਤੇ ਵੀ ਨਹੀਂ ਹੈਗੀ ਤੇ ਸਿੰਗਲ ਕਲੱਚ ਦਾ ਟਰੈਕਟਰ ਹੈ ਇਹ। ਬੈਟਰੀ ਵਗੈਰਾ ਓਕੇ ਟਰੈਕਟਰ ਦੀ ਤੇ ਕਲੱਚ ਕਲੁੱਚ ਦਾ ਕੰਮ ਸਾਰਾ ਓਕੇ ਹੈ, ਬ੍ਰੇਕਾਂ ਬਰੂਕਾਂ ਕੰਨੀਓਂ ਟਰੈਕਟਰ ਪੂਰਾ ਫਿੱਟ ਹੈ, ਇੰਜਣ ਗੇਅਰ ਬੰਨੀਓਂ ਕੋਈ ਬਲੋ ਨਹੀਂ, ਟਰੈਕਟਰ ਬਿਲਕੁਲ ਸਾਫ਼ ਹੈ। ਤੇ ਟਰੈਕਟਰ ਦੀ ਜੇਕਰ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 1,65,000 ਰੁਪਏ ਡਿਮਾਂਡ ਹੈ। ਚੱਲ ਮੌਕੇ ਤੇ ਪੂਰਾ ਮਾਣ ਤਾਨ ਜਿਹੜਾ ਕੀਤਾ ਜਾਊਗਾ। ਜੇ ਕਿਸੇ ਭਰਾ ਨੇ ਕੋਈ ਵੀ ਟਰੈਕਟਰ ਵਿੱਚ ਕਟਾਉਣਾ ਹੋਵੇ ਟਰੈਕਟਰ ਦੇ, ਫਾਰਮ ਟਰੈਕ 60 ਦੇ, 45, ਸੌਰੀ, ਫਾਰਮ ਟਰੈਕ 45 ਹੈ ਇਹ। ਜੇ ਕੋਈ ਵੀ ਟਰੈਕਟਰ ਵਿੱਚ ਕਟਾਉਣਾ ਹੈ ਤਾਂ ਵਿੱਚ ਵੀ ਵੀਰਾਂ ਵੱਲੋਂ ਕੱਟਿਆ ਜਾਊਗਾ, ਚਾਹੇ ਹੌਲੇ ਮੁੱਲ ਵਾਲਾ ਟਰੈਕਟਰ ਹੈ, ਚਾਹੇ ਕੋਈ ਵੀ ਭਾਰੀ ਮੁੱਲ ਵਾਲਾ ਟਰੈਕਟਰ ਹੈ। ਇਹਦੀ 1.65 ਡਿਮਾਂਡ ਹੈ ਤੇ ਬਾਕੀ ਮੌਕੇ ਤੇ ਹੋ ਜਾਊਗਾ। ਅੱਗੇ ਗੱਲ ਕਰਦੇ ਹਾਂ ਆਪਾਂ HR ਤੇ ਅੱਗੇ ਗੱਲ ਕਰਦੇ ਹਾਂ ਆਪਾਂ ਮਿੱਤਰੋ ਮਹਿੰਦਰਾ। ਇਹ ਵੀ ਟਰੈਕਟਰ ਜਮਾਂ ਹੀ ਥੋੜੇ ਮੁੱਲ ਦੇ ਵਿੱਚ ਟਰੈਕਟਰ ਹੈ, ਪਲਟੀਨੇ ਦੇ ਰੇਟ ਦੇ ਵਿੱਚ ਟਰੈਕਟਰ ਆ ਗਿਆ ਮਿੱਤਰੋ। ਐਨੇ ਦਾ ਪਲਟੀਨਾ ਵੀ ਨਹੀਂ ਕੋਈ ਤੁਹਾਨੂੰ ਦਿੰਦਾ ਜਿੰਨੇ ਦਾ ਇਹ ਟਰੈਕਟਰ ਮਿਲ ਜੂਗਾ ਤੁਹਾਨੂੰ। ਇਹ ਟਰੈਕਟਰ ਹੈ 2000, ਸੌਰੀ, 1991 ਮਾਡਲ, HR number ਦਾ ਟਰੈਕਟਰ ਹੈ, 265, ਪਲਟੀਨੇ ਜਿੰਨੀ ਇਹ ਟਰੈਕਟਰ ਦਾ ਖਰਚਾ ਹੁੰਦਾ ਮਿੱਤਰੋ। ਟਾਇਰ ਇਹਦੇ ਵੀ ਟਰੈਕਟਰ ਦੇ ਪਿਛਲੇ 20 ਪੈਸੇ, ਤਕਰੀਬਨ ਚਾਰੇ ਟਾਇਰ ਟਰੈਕਟਰ ਦੇ 20 ਪੈਸੇ ਹੀ ਨੇ। ਤੇ ਇੰਜਣ ਗੇਅਰ ਦਾ ਟਰੈਕਟਰ ਠੀਕ ਹੈ, ਕੰਡੀਸ਼ਨ ਵੀ ਠੀਕ ਹੈ, ਜਿੰਨਾ ਵੀ ਰੰਗ ਪੇਂਟ ਹੈ ਤਕਰੀਬਨ ਟਰੈਕਟਰ ਦਾ ਓਰੀਜਨਲ ਹੀ ਹੈ, ਨਾਲ ਦਾ ਹੀ ਰੰਗ ਪੇਂਟ ਹੈ, ਕਿਤੇ ਕੋਈ ਲਾ ਲਓ ਵੀ ਜਰਾਈ ਗਲਾਈ ਹੈ ਨਹੀਂ ਟਰੈਕਟਰ ਦੇ। ਊਂ ਟਰੈਕਟਰ ਸਾਫ਼ ਪਿਆ ਹੈਗਾ, ਰੇਟ ਦੇ ਤੇ ਮਾਡਲ ਦੇ ਹਿਸਾਬ ਨਾਲ ਟਰੈਕਟਰ ਬਹੁਤ ਸਾਫ਼ ਹੈ। ਤੇ ਬੰਪਰ ਵਗੈਰਾ ਇਹਦਾ ਵੀ ਮਿਲ ਜੂਗਾ ਤੁਹਾਨੂੰ, ਛਾਤਰੀ ਟਰੈਕਟਰ ਦੇ ਲੱਗੀ ਹੋਈ ਹੈ। ਟਾਇਰ 20 ਕੁ ਪੈਸੇ ਨੇ ਮਿੱਤਰੋ ਚਾਰੇ, ਬੈਟਰੀ ਬੂਟਰੀ ਓਕੇ ਟਰੈਕਟਰ ਦੀ, ਸੈਲਫ ਸਟਾਰਟ ਟਰੈਕਟਰ ਹੈ ਇਹ। ਤੇ ਇਹ ਵੀ ਟਰੈਕਟਰ ਸਿੰਗਲ ਕਲੱਚ ਹੈ, ਹਰਿਆਣਾ ਨੰਬਰ, 91 ਮਾਡਲ ਟਰੈਕਟਰ ਹੈ ਇਹ। ਇਹਦੀ ਜੇਕਰ ਆਪਾਂ ਡਿਮਾਂਡ ਦੀ ਗੱਲ ਕਰੀਏ, ਪਿੱਛੋਂ ਟਰੈਕਟਰ ਦਿਖਾ ਦੇ ਮੁੰਡਿਆ। ਇਹ ਟਰੈਕਟਰ ਦੀ ਡਿਮਾਂਡ ਹੈ 1,05,000 ਰੁਪਏ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜੇ ਕਿਸੇ ਨੇ ਵਿੱਚ ਕੋਈ ਟਰੈਕਟਰ ਕਟਾਉਣਾ ਹੈ ਜਾਂ ਕੋਈ ਵੱਡਾ ਕਟਾਉਣਾ, ਛੋਟਾ ਕਟਾਉਣਾ ਹੈ, ਵਿੱਚ ਵੀ ਟਰੈਕਟਰ ਕੱਟਿਆ ਜਾਊਗਾ ਇਹ ਟਰੈਕਟਰ ਦੇ।
ਤੇ ਡੰਡਾ ਡਰਾਬਲ ਸਮੇਤ ਹੈ, ਛਤਰੀ ਲੱਗੀ ਹੋਈ ਹੈ ਟਰੈਕਟਰ ਦੇ। ਬਹੁਤ ਸਾਫ਼ ਸੋਹਣਾ ਟਰੈਕਟਰ ਹੈ ਇਹ। ਡੰਡਾ ਤਾਂ ਬਿਲਕੁਲ ਹੀ ਨਵਾਂ ਪਿਆ ਟਰੈਕਟਰ ਦੇ ਯਾਰ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਜਮਾਂ ਨਵਾਂ ਡੰਡਾ ਟਰੈਕਟਰ ਦੇ ਪਾਇਆ ਹੋਇਆ। ਡਰਾਬਲ ਵਗੈਰਾ ਜਮਾਂ ਸਿੱਧਾ ਪਿਆ, ਜਿਵੇਂ ਮੋਸੇ ਜਿਹੇ ਡਰਾਬਲ ਪਾ ਦਿੰਦੇ ਨੇ ਯਾਰ, ਉਹ ਗੱਲ ਨਹੀਂ ਹੈਗੀ ਵੀ ਸਾਫ਼ ਹੈ ਟਰੈਕਟਰ ਕੁੱਲ ਮਿਲਾ ਕੇ। ਮਗਰਾਟਾਂ ਵਗੈਰਾ ਦੇ ਕਿਤੇ ਜਰਾਈ ਗਲਾਈ ਜੀ ਨਹੀਂ ਹੈਗੀ ਯਾਰ, ਸਾਫ਼ ਮਗਰਾਟ ਬੇਦਾਗ ਪਏ ਨੇ। ਸਾਰਾ ਟਰੈਕਟਰ ਕੋਕਾ ਪੀਸ ਹੀ ਪਿਆ, ਯਾਨੀ ਕਿ ਇੰਨੇ ਕੁ ਰੇਟ ਦੇ ਵਿੱਚ ਯਾਰ ਤੁਹਾਨੂੰ ਕੋਈ ਮੋਟਰਸਾਈਕਲ ਵੀ ਨਹੀਂ ਦਿੰਦਾ ਜਿੰਨੇ ਰੇਟ ਦੇ ਵਿੱਚ ਵੀ ਟਰੈਕਟਰ ਦੇਣ ਲੱਗ ਰਹੇ ਨੇ ਆਪਾਂ ਨੂੰ। ਇਹ ਟਰੈਕਟਰ ਹਰਿਆਣਾ ਨੰਬਰ ਹੈ, ਦੁਬਾਰੇ ਫੇਰ ਤੁਹਾਨੂੰ ਦੱਸ ਦਈਏ, 91 ਮਾਡਲ, ਸੈਕਿੰਡ ਓਨਰ ਟਰੈਕਟਰ ਹੈ ਇਹ ਹਰਿਆਣੇ ਨੰਬਰ ਦਾ। ਤੇ ਇਹ ਟਰੈਕਟਰ ਦੀ ਆਰਸੀ ਪੇਪਰ ਵਗੈਰਾ ਦਾ ਬਿਲਕੁਲ ਓਕੇ ਮਿਲੂਗਾ, ਐਫੀਡੇਵਿਟ ਵਗੈਰਾ ਮਿਲੂਗਾ ਵੀਰਾਂ ਵੱਲੋਂ। ਤੇ ਜੇ ਕੋਈ ਟਰੈਕਟਰ ਵਿੱਚ ਕਟਾਉਣਾ, ਉਹ ਵੀ ਵੀਰਾਂ ਵੱਲੋਂ ਕੱਟਿਆ ਜਾਊਗਾ। ਤੇ ਵੀਰਾਂ ਦਾ ਜਿਹੜਾ ਕੰਟੈਕਟ ਨੰਬਰ ਹੈ, ਸਕਰੀਨ ਦੇ ਹੇਠਾਂ ਚੱਲ ਰਿਹਾ ਹੈ, ਤੁਸੀਂ ਕੰਟੈਕਟ ਕਰਕੇ ਵੀਰਾਂ ਤੋਂ ਟਰੈਕਟਰ ਜਿਹੜਾ ਖਰੀਦ ਸਕਦੇ ਹੋ ਜੀ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।